ਦੋਸਤੋ, ਦੁਨੀਆ ਦੇ ਸਾਰੇ ਸੱਪਾਂ ਦਾ ਰਾਜਾ ਕਿਹਾ ਜਾਣ ਵਾਲਾ ਗੁੱਗਾ ਜ਼ਾਹਰ ਪੀਰ, ਜਿਸ ਦੀ ਪੰਜਾਬ ਵਿੱਚ ਵੀ ਸੱਪਾਂ ਦਾ ਰਾਜਾ ਹੋਣ ਕਰਕੇ ਪੂਜਾ ਕੀਤੀ ਜਾਂਦੀ ਹੈ। ਅੱਜ ਵੀ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਵੱਲੋਂ ਭਾਦੋ ਦੇ ਮਹੀਨੇ ਵਿੱਚ ਪਿੰਡ ਦੇ ਬਾਹਰ-ਬਾਹਰ ਜਿੱਥੇ ਕੋਈ ਪੁਰਾਣੀਆਂ ਸੱਪਾਂ ਦੀਆਂ ਖੁੱਡਾਂ ਹੋਣ ਜਾਂ ਕੋਈ ਪੁਰਾਣਾ ਥੇਹ ਜਾਂ ਟਿੱਬਿਆਂ ਦਾ ਇਲਾਕਾ ਹੋਵੇ, ਉੱਥੇ ਜਾ ਕੇ ਗੁੱਗੇ ਪੀਰ ਦੀ ਪੂਜਾ ਕੀਤੀ ਜਾਂਦੀ ਹੈ ਤੇ ਗੁੱਗੇ ਜ਼ਾਹਰ ਪੀਰ ਨੂੰ ਖੁਸ਼ ਕਰਨ ਵਾਸਤੇ ਦੁੱਧ ਅਤੇ ਮਿੱਠੀਆਂ ਸੇਵੀਆਂ ਬਣਾ ਕੇ ਲੈ ਕੇ ਜਾਂਦੀਆਂ ਹਨ। ਕਈ ਪਿੰਡਾਂ ਵਿੱਚ ਮਰਾਸੀਆਂ ਵੱਲੋਂ ਇੱਕ ਕਾਲਾ ਧਾਗਾ ਘਰ ਘਰ ਜਾ ਕੇ ਵੰਡਿਆ ਜਾਂਦਾ ਤੇ ਨਾਲ ਹੀ ਘਰ ਘਰ ਜਾ ਕੇ ਦੱਸਿਆ ਜਾਂਦਾ ਹੈ ਕਿ ਇਸ ਦਿਨ ਗੁੱਗਾ ਹੈ ਤੇ ਤੁਸੀਂ ਸਾਰਿਆਂ ਨੇ ਗੁੱਗਾ ਪੂਜ ਕੇ ਆਉਣਾ। ਪੰਜਾਬ ਦੀ ਹੀ ਜੇਕਰ ਗੱਲ ਕਰੀਏ ਤਾਂ ਪੰਜਾਬ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਦਰਗਾਹਾਂ ਬਣੀਆਂ ਹੋਈਆਂ ਜਿੱਥੇ ਹਰ ਸਾਲ ਗੁੱਗੇ ਜ਼ਾਹਰ ਪੀਰ ਦੇ ਭਾਰੀ ਮੇਲੇ ਲੱਗਦੇ ਹਨ। ਪਰ ਅਸਲ ਵਿੱਚ ਇਹ ਗੁੱਗਾ ਜ਼ਾਹਰ ਪੀਰ ਕੌਣ ਸੀ, ਇਸ ਦਾ ਸੱਪਾਂ ਦੇ ਨਾਲ ਕੀ ਸਬੰਧ ਹੈ, ਕਿਉਂ ਗੁੱਗਾ ਜ਼ਾਹਰ ਪੀਰ ਦੇ ਨਾਮ ਹੇਠ ਸੱਪਾਂ ਦੀਆਂ ਖੁੱਡਾਂ ਦੀ ਪੂਜਾ ਕੀਤੀ ਜਾਂਦੀ ਹੈ ਤੇ ਗੁੱਗੇ ਜ਼ਾਹਰ ਪੀਰ ਨੂੰ ਸੱਪਾਂ ਦਾ ਰਾਜਾ ਕਿਉਂ ਕਿਹਾ ਜਾਂਦਾ, ਗੁੱਗੇ ਜ਼ਾਹਰ ਪੀਰ ਦਾ ਪੰਜਾਬ ਅਤੇ ਸਿੱਖਾਂ ਦੇ ਨਾਲ ਕੀ ਸਬੰਧ ਹੈ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਗੁੱਗੇ ਜ਼ਾਹਰ ਪੀਰ ਦੀ ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸ਼ੁਰੂਆਤ ਤੋਂ ਲੈ ਕੇ ਜੇਕਰ ਗੱਲ ਕਰੀਏ ਤਾਂ ਦੱਸਿਆ ਜਾਂਦਾ ਹੈ ਕਿ ਪਿਤਾ ਜੇਵਰ ਲਾਲ ਅਤੇ ਮਾਂ ਵਾਸ਼ਲ ਦੇ ਘਰ ਗੁੱਗਾ ਪੀਰ ਦਾ ਜਨਮ ਹੋਇਆ। ਗੁੱਗੇ ਦਾ ਪਿਤਾ ਜੇਵਰ ਲਾਲ ਇੱਕ ਰਾਜਾ ਸੀ, ਜੋ ਬਾਗੜ ਦੇ ਇਲਾਕੇ ਵਿੱਚ ਗੜ੍ਹ ਗਧੇੜਾ ਪਿੰਡ ਦਾ ਇੱਕ ਚੌਹਾਨ ਰਾਜਪੂਤ ਰਾਜਾ ਹੁੰਦਾ ਏ। ਗੁੱਗਾ ਜ਼ਾਹਰ ਪੀਰ ਦੇ ਜਨਮ ਤੋਂ ਪਹਿਲਾਂ ਰਾਜਾ ਜੇਵਰਪਾਲ ਅਤੇ ਰਾਣੀ ਵਾਸ਼ਲ ਦੇ ਵਿਆਹ ਨੂੰ ਕਰੀਬ ਬਾਰਾਂ ਸਾਲ ਬੀਤ ਜਾਂਦੇ ਹਨ, ਪਰ ਉਹਨਾਂ ਦੇ ਘਰ ਕੋਈ ਵੀ ਔਲਾਦ ਨਹੀਂ ਹੁੰਦੀ। ਕਿਸੇ ਵੀ ਬੱਚੇ ਨੂੰ ਜਨਮ ਨਾ ਦੇਣ ਕਰਕੇ ਰਾਣੀ ਵਾਸ਼ਲ ਨੂੰ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਤਾਨੇ ਮਿਹਣੇ ਮਾਰੇ ਜਾਣ ਲੱਗੇ। ਉਹਨਾਂ ਨੂੰ ਔਂਤਰੀ, ਨਖੱਤਰੀ ਅਤੇ ਬਾਂਝ ਕਹਿ ਕੇ ਪੁਕਾਰਿਆ ਜਾਣ ਲੱਗਾ। ਆਪਣੇ ਨਾਲ ਹਰ ਰੋਜ਼ ਇਹੀ ਘਟੀਆ ਵਤੀਰਾ ਹੁੰਦਾ ਦੇਖ ਰਾਣੀ ਵਾਸ਼ਲ ਬੜੀ ਪਰੇਸ਼ਾਨ ਹੋ ਜਾਂਦੀ ਤੇ ਆਪਣੇ ਨਾਮ ਦੇ ਨਾਲ ਲੱਗੇ ਬਾਝ ਨਾਮ ਦੇ ਸਰਨਾਵੇਂ ਨੂੰ ਲਾਹੁਣ ਲਈ ਅਤੇ ਔਲਾਦ ਦਾ ਸੁੱਖ ਪ੍ਰਾਪਤ ਕਰਨ ਲਈ ਰਾਣੀ ਵਾਸ਼ਲ ਨੇ ਬੜੇ ਪੀਰ ਫਕੀਰ ਧਿਆਏ। ਥਾਂ ਥਾਂ ਜਾ ਕੇ ਉਸਨੇ ਮਿੰਨਤਾਂ ਅਰਦਾਸਾਂ ਕੀਤੀਆਂ। ਕਈ ਜੋਤਿਸ਼ੀਆਂ ਪੰਡਤਾਂ ਦੇ ਕੋਲ ਜਾ ਕੇ ਪੱਤਰੀਆਂ ਖੁਲਵਾਈਆਂ। ਥਾਂ ਥਾਂ ਮੜ੍ਹੀਆਂ ਮਸਾਣਾਂ ਕਬਰਾਂ ਨੂੰ ਪੂਜਦਿਆਂ ਸਮਾਂ ਲੰਘ ਰਿਹਾ ਸੀ ਤੇ ਅਖੀਰ ਇੱਕ ਦਿਨ ਫਿਰ ਹੁੰਦਾ ਕੀ ਹੈ ਕਿ ਗੁਰੂ ਗੋਰਖਨਾਥ ਆਪਣੇ ਚੇਲਿਆਂ ਦੇ ਨਾਲ ਗੜ੍ਹ ਗਧੇੜਾ ਦੇ ਇਲਾਕੇ ਵਿੱਚ ਰਾਣੀ ਵਾਸ਼ਲ ਦੇ ਇੱਕ ਬਾਗ ਵਿੱਚ ਆ ਕੇ ਡੇਰਾ ਲਾਉਂਦਾ, ਜਿਸ ਨੂੰ ਕਾਲਾ ਬਾਗ ਕਿਹਾ ਜਾਂਦਾ ਸੀ। ਕਾਲਾ ਬਾਗ ਇਸ ਨੂੰ ਲੰਮੇ ਸਮੇਂ ਤੋਂ ਸੁੱਕਾ ਹੋਣ ਕਰਕੇ ਕਹਿੰਦੇ ਸਨ। ਦੱਸਿਆ ਜਾਂਦਾ ਹੈ ਕਿ ਜਦੋਂ ਗੁਰੂ ਗੋਰਖਨਾਥ ਇਸ ਬਾਗ ਵਿੱਚ ਆ ਕੇ ਠਹਿਰਦਾ ਤਾਂ ਉਹ ਆਪਣੇ ਚੇਲਿਆਂ ਦੇ ਨਾਲ ਇੱਥੇ ਧੂਣਾ ਲਾਉਂਦਾ ਏ, ਜਿਸ ਤੋਂ ਬਾਅਦ ਉਹ ਬਾਗ ਹਰਾ ਭਰਾ ਹੋਣਾ ਸ਼ੁਰੂ ਹੋ ਜਾਂਦਾ।
ਜੋ ਸਦੀਆਂ ਤੋਂ ਵੀਰਾਨ ਪਿਆ ਹੋਇਆ ਸੀ। ਇਹ ਗੱਲ ਜਦੋਂ ਰਾਣੀ ਵਾਸ਼ਲ ਨੂੰ ਪਤਾ ਲੱਗਦੀ ਹੈ ਕਿ ਸਦੀਆਂ ਤੋਂ ਸੁੱਕੇ ਪਏ ਕਾਲੇ ਬਾਗ ਵਿੱਚ ਵੀ ਇੱਕ ਨਾਥ ਨੇ ਆ ਕੇ ਡੇਰਾ ਲਾਉਣ ਦੇ ਨਾਲ ਉਹ ਬਾਗ ਹਰਿਆ ਭਰਿਆ ਹੋ ਗਿਆ, ਤਾਂ ਇਹ ਗੱਲ ਜਾਣ ਕੇ ਰਾਣੀ ਵਾਸ਼ਲ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਸ ਨੂੰ ਆਸ ਬੱਝ ਜਾਂਦੀ ਹੈ ਕਿ ਜਿਹੜਾ ਜੋਗੀ ਇੰਨੇ ਚਿਰਾਂ ਤੋਂ ਸੁੱਕੇ ਪਏ ਕਾਲੇ ਬਾਗ ਨੂੰ ਹਰਾ ਕਰ ਸਕਦਾ, ਤਾਂ ਫਿਰ ਉਹ ਮੇਰੀ ਕੁੱਖ ਨੂੰ ਕਿਉਂ ਨਾ ਭਾਗ ਲਾਵੇਗਾ। ਜਿਸ ਤੋਂ ਬਾਅਦ ਰਾਣੀ ਵਾਸ਼ਲ ਕਈ ਸਾਰੇ ਤੋਹਫੇ ਤੇ ਕਈ ਤਰ੍ਹਾਂ ਦੇ ਪਕਵਾਨ ਲੈ ਕੇ ਗੁਰੂ ਗੋਰਖਨਾਥ ਕੋਲ ਜਾਂਦੀ ਹੈ ਤੇ ਜਾ ਕੇ ਉਸ ਦੀ ਸੇਵਾ ਸੰਭਾਲ ਕਰਦੀ ਹੈ। ਗੋਰਖਨਾਥ ਵੀ ਰਾਣੀ ਵਾਸ਼ਲ ਦੀ ਇੰਨੀ ਸ਼ਰਧਾ ਵੇਖ ਕੇ ਖੁਸ਼ ਹੋ ਜਾਂਦਾ ਤੇ ਰਾਣੀ ਨੂੰ ਪੁੱਛਦਾ ਹੈ ਕਿ ਦੱਸ ਤੈਨੂੰ ਕੀ ਚਾਹੀਦਾ, ਜਿੱਥੇ ਰਾਣੀ ਵਾਸ਼ਲ ਫੇਰ ਔਲਾਦ ਦੀ ਪ੍ਰਾਪਤੀ ਦੀ ਚਾਹਨਾ ਕਰਦੀ ਹੈ। ਇਸ ਤੇ ਗੋਰਖਨਾਥ ਰਾਣੀ ਵਾਸ਼ਲ ਨੂੰ ਇੱਕ ਵਰ ਦਿੰਦਾ ਹੈ ਕਿ ਤੁਹਾਡੇ ਘਰ ਇੱਕ ਪੁੱਤਰ ਪੈਦਾ ਹੋਵੇਗਾ, ਆਹ ਲਓ ਗੁੱਗਲ ਤੇ ਇਸ ਨੂੰ ਤੁਸੀਂ ਖਾ ਲਓ, ਤੁਹਾਡੇ ਘਰ ਇੱਕ ਪੁੱਤ ਹੀ ਜੰਮੇਗਾ। ਕਿਹਾ ਜਾਂਦਾ ਹੈ ਕਿ ਗੋਰਖਨਾਥ ਵੱਲੋਂ ਦਿੱਤੀ ਗੁੱਗਲ ਖਾਣ ਤੋਂ ਬਾਅਦ ਜਦੋਂ ਰਾਣੀ ਵਾਸ਼ਲ ਦੇ ਘਰ ਪੁੱਤਰ ਦਾ ਜਨਮ ਹੋਇਆ ਤਾਂ ਉਹਨਾਂ ਨੇ ਆਪਣੇ ਪੁੱਤਰ ਦਾ ਨਾਮ ਵੀ ਗੁੱਗਲ ਹੀ ਰੱਖ ਦਿੱਤਾ ਕਿ ਇਹ ਤਾਂ ਗੁੱਗਲ ਵਿੱਚੋਂ ਹੀ ਜੰਮਿਆ ਏ। ਇਸੇ ਗੁੱਗਲ ਨਾਮ ਤੋਂ ਫਿਰ ਹੌਲੀ-ਹੌਲੀ ਗੁੱਗਾ ਨਾਮ ਪੈ ਜਾਂਦਾ, ਜਿਸ ਦਾ ਅਰਥ ਹੁੰਦਾ ਹੈ ਸੱਪਾਂ ਦਾ ਰਾਜਾ। ਇਸ ਤੋਂ ਇਲਾਵਾ ਕਿਤੇ ਇਤਿਹਾਸ ਵਿੱਚ ਗੁੱਗਲ ਪੀਰ ਵੀ ਆਉਂਦਾ ਹੈ, ਕਿਤੇ ਸਰਪ ਪੀਰ ਲਿਖਿਆ ਆਉਂਦਾ ਤੇ ਕਿਤੇ ਸਰਪ ਰਾਜਾ ਲਿਖਿਆ ਮਿਲਦਾ ਹੈ। ਉਹਨਾਂ ਸਮਿਆਂ ਵਿੱਚ ਗੁੱਗਾ ਉਸ ਸੱਪ ਦਾ ਨਾਮ ਹੁੰਦਾ ਸੀ ਜੋ ਦੇਹ ਪਲਟਦਾ ਹੋਵੇ, ਜੋ ਆਪਣਾ ਰੂਪ ਬਦਲ ਸਕਦਾ ਹੋਵੇ। ਗੁੱਗਾ ਜ਼ਾਹਰ ਪੀਰ ਦੇ ਨਾਲ ਇੱਕ ਹੋਰ ਕਹਾਣੀ ਵੀ ਬੜੀ ਪ੍ਰਚਲਿਤ ਹੈ। ਕਿਹਾ ਜਾਂਦਾ ਹੈ ਕਿ ਉਹਨਾਂ ਦੇ ਦੋ ਮਾਸੀ ਦੇ ਪੁੱਤ ਦੋ ਮਸੇਰੇ ਭਰਾ ਸਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਅਰਜਨ ਤੇ ਦੂਜੇ ਦਾ ਨਾਮ ਸੁਰਜਣ ਹੁੰਦਾ। ਗੁੱਗਾ ਪੀਰ ਦੀ ਜਦੋਂ ਵਿਆਹ ਦੀ ਉਮਰ ਹੋ ਜਾਂਦੀ ਤਾਂ ਘਰਦਿਆਂ ਵੱਲੋਂ ਉਸ ਵਾਸਤੇ ਇੱਕ ਲੜਕੀ ਵੇਖੀ ਜਾਂਦੀ ਹੈ, ਪਰ ਲੜਕੀ ਦੀ ਖੂਬਸੂਰਤੀ ਵੇਖ ਕੇ ਉਹਨਾਂ ਦੀ ਮਾਸੀ ਦੇ ਪੁੱਤ ਅਰਜਨ ਅਤੇ ਸੁਰਜਣ ਬੇਈਮਾਨ ਹੋ ਜਾਂਦੇ ਹਨ। ਗੁੱਗੇ ਦੀ ਮਾਸੀ ਦੇ ਪੁੱਤ ਅਰਜਨ ਅਤੇ ਸੁਰਜਣ ਚਾਹੁੰਦੇ ਸਨ ਕਿ ਇਸ ਲੜਕੀ ਨਾਲ ਵਿਆਹ ਅਸੀਂ ਕਰਵਾਵਾਂਗੇ, ਪਰ ਅਖੀਰ ਵਿੱਚ ਗੁੱਗੇ ਦਾ ਵਿਆਹ ਉਸ ਲੜਕੀ ਨਾਲ ਹੋ ਜਾਂਦਾ, ਜਿਸ ਕਰਕੇ ਅਰਜਨ ਤੇ ਸੁਰਜਣ ਉਸ ਦਾ ਵਿਰੋਧ ਕਰਨਾ ਬਾਅਦ ਵਿੱਚ ਸ਼ੁਰੂ ਕਰ ਦਿੰਦੇ। ਇਹ ਵਿਰੋਧ ਹੌਲੀ-ਹੌਲੀ ਲੜਾਈ ਵਿੱਚ ਬਦਲ ਜਾਂਦਾ ਹੈ ਤੇ ਫਿਰ ਗੁੱਗਾ ਪੀਰ ਤੇ ਅਰਜਨ ਸੁਰਜਣ ਦੇ ਵਿਚਕਾਰ ਲੜਾਈ ਹੁੰਦੀ ਹੈ, ਜਿਸ ਲੜਾਈ ਵਿੱਚ ਦੋਵੇਂ ਭਰਾ ਅਰਜਨ ਅਤੇ ਸੁਰਜਣ ਮਾਰੇ ਜਾਂਦੇ ਹਨ। ਇਸ ਗੱਲ ਦਾ ਪਤਾ ਜਦੋਂ ਗੁੱਗੇ ਦੀ ਰਾਣੀ ਵਾਸ਼ਲ ਨੂੰ ਲੱਗਦਾ ਕਿ ਇਸ ਨੇ ਆਪਣੇ ਦੋਵੇਂ ਮਾਸੀ ਦੇ ਪੁੱਤਾਂ ਨੂੰ ਮਾਰ ਦਿੱਤਾ ਹੈ, ਤਾਂ ਰਾਣੀ ਵਾਸ਼ਲ ਬੜੀ ਗੁੱਸੇ ਵਿੱਚ ਆਉਂਦੀ ਹੈ ਤੇ ਗੁੱਗੇ ਨੂੰ ਘਰੋਂ ਕੱਢ ਦਿੰਦੀ ਹੈ। ਕਿਹਾ ਜਾਂਦਾ ਹੈ ਕਿ ਘਰ-ਬਾਰ ਛੱਡ ਕੇ ਗੁੱਗਾ ਪੀਰ ਧਰਤੀ ਮਾਂ ਕੋਲ ਜਾ ਕੇ ਬੇਨਤੀ ਕਰਦਾ ਹੈ ਕਿ ਮਾਂ, ਮੈਂ ਹੁਣ ਜਿਉਂਦਾ ਨਹੀਂ ਰਹਾਂਗਾ, ਮੈਂ ਤੇਰੇ ਵਿੱਚ ਹੀ ਸਮਾ ਜਾਣਾ ਚਾਹੁੰਦਾ ਹਾਂ।
ਗੁੱਗੇ ਪੀਰ ਨੇ ਬੜੇ ਦੁਖੀ ਮਨ ਦੇ ਨਾਲ ਇਹ ਅਰਦਾਸ ਕੀਤੀ, ਜੋ ਧਰਤੀ ਮਾਂ ਨੂੰ ਵੀ ਮੰਨਣੀ ਪਈ। ਇਹ ਗੱਲ ਮੰਨ ਕੇ ਧਰਤੀ ਗੁੱਗੇ ਨੂੰ ਥਾਂ ਦੇ ਦਿੰਦੀ ਤੇ ਗੁੱਗਾ ਆਪਣੇ ਘੋੜੇ ਸਮੇਤ ਧਰਤੀ ਵਿੱਚ ਸਮਾ ਜਾਂਦਾ। ਜਿੱਥੇ ਜਾ ਕੇ ਉਹ ਧਰਤੀ ਵਿੱਚ ਸਮਾਇਆ ਸੀ, ਉਸ ਜਗ੍ਹਾ ਅੱਜ ਗੁੱਗਾ ਪੀਰ ਦੀ ਮਜ਼ਾਰ ਬਣੀ ਹੋਈ ਹੈ, ਜਿੱਥੇ ਹਰ ਸਾਲ ਬਹੁਤ ਭਾਰੀ ਮੇਲਾ ਲੱਗਦਾ। ਗੁੱਗਾ ਪੀਰ ਜੋ ਕਿ ਗੋਰਖਨਾਥ ਦੀ ਗੁੱਗਲ ਦੇ ਵਿੱਚੋਂ ਜੰਮਿਆ ਤੇ ਫਿਰ ਸੱਪਾਂ ਵਾਂਗ ਧਰਤੀ ਵਿੱਚ ਹੀ ਸਮਾ ਗਿਆ, ਜਿਸ ਕਰਕੇ ਉਸ ਨੂੰ ਸੱਪਾਂ ਦਾ ਰਾਜਾ ਕਹਿੰਦੇ ਹਨ। ਰੱਖੜੀ ਦੇ ਦਿਨਾਂ ਵਿੱਚ ਗੁੱਗੇ ਦੀ ਪੂਜਾ ਕੀਤੀ ਜਾਂਦੀ। ਦੁੱਧ, ਮਿੱਠੀਆਂ ਸੇਵੀਆਂ ਤੇ ਆਟੇ ਦੇ ਸੱਪ ਬਣਾ ਕੇ ਔਰਤਾਂ ਪੁਰਾਣੇ ਖੇਤਾਂ, ਪੁਰਾਣੇ ਟਿੱਬਿਆਂ ਵਿੱਚ ਸੱਪਾਂ ਦੀਆਂ ਖੁੱਡਾਂ ਦੇ ਅੱਗੇ ਰੱਖ ਕੇ ਆਉਂਦੀਆਂ ਹਨ। ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਪੰਜਾਬ ਅਤੇ ਸਿੱਖ ਧਰਮ ਦੇ ਨਾਲ ਗੁੱਗਾ ਪੀਰ ਦਾ ਕੋਈ ਵੀ ਸੰਬੰਧ ਨਹੀਂ, ਪਰ ਹੋਰਨਾਂ ਰੀਤੀ ਰਿਵਾਜਾਂ ਦੀ ਤਰ੍ਹਾਂ ਸਿੱਖਾਂ ਵਿੱਚ ਵੀ ਬਹੁਤ ਸਾਰੀਆਂ ਹਿੰਦੂ ਰੀਤੀਆਂ ਅਤੇ ਬਹੁਤ ਸਾਰੀਆਂ ਮੁਸਲਮਾਨੀ ਰੀਤਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀਆਂ ਆ ਰਹੀਆਂ ਹਨ, ਜਿਸ ਨੂੰ ਅੱਜ ਵੀ ਲੋਕ ਉਸੇ ਤਰ੍ਹਾਂ ਨਿਭਾ ਰਹੇ ਹਨ। ਪਰ ਹੋ ਸਕਦਾ ਹੈ ਕਿ ਇਹਨਾਂ ਵਿੱਚੋਂ ਬਹੁਤਿਆਂ ਨੂੰ ਉਹਨਾਂ ਦਾ ਅਸਲ ਇਤਿਹਾਸ ਪਤਾ ਹੀ ਨਾ ਹੋਵੇ। ਸੋ ਦੋਸਤੋ, ਇਹ ਸੀ ਸਾਰੀ ਅਸਲ ਕਹਾਣੀ ਸੱਪਾਂ ਦਾ ਰਾਜਾ ਕਹੇ ਜਾਂਦੇ ਗੁੱਗੇ ਪੀਰ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ।